ਚੱਲ ਤੇਰੀ ਲਾਈਟ ਨਾਲ ਹੀ ਮੈਂ ਕਰ ਲੈਂਦਾ।
ਧੱਕੇ ਨਾ ਮਾਰੋ ਜੀ।
ਮੈਡਮ, ਥੋੜੇ ਪਿੱਛੇ ਹੋ ਜਾਓ, ਕੈਂਚੀ ਦੇਖ।
ਧਿਆਨ।
ਇਹ ਗਲਤ ਗੱਲ ਹੈ ਨਾ ਤੁਹਾਡੀ ਯਾਰ।
ਕੋਈ ਨਾ, ਆਪਣੇ ਹੀ ਹੈ, ਕੋਈ ਚੱਕਰ ਨਹੀਂ, ਸਭ ਆਪਣੇ ਹੀ ਹੈ। ਆ ਜਾਓ ਮੈਡਮ, ਆ ਜਾਓ। ਹਾਂ ਜੀ।
Excuse me, ma'am.
ਨਾਲ ਹੋਇਓ।
ਆਸ਼ਾਕਿਰਨ ਦੇ ਹਨਾ, ਇੱਕ ਉਹਦਾ ਸ਼ਾਟ ਮਾਰੀ, ਉਹ ਰਿਸੈਪਸ਼ਨ ਦਾ।
ਭਾਜੀ, ਅੱਜ ਤਾਂ ਮੈਂ ਬਾਹਰ ਹੈਗਾ ਜੀ ਕੰਮ ਦੀ।
ਥੱਲੇ।
ਐਂਡ ਆਸ਼ਾਕਿਰਨ ਪਰਿਵਾਰ ਵੱਲੋਂ ਆਪ ਸਭ ਦਾ welcome ਕਰਦੇ ਹਾਂ। I am Dr. Jagjit, the Executive Director, Asha Kiran IVF. We are based in Mohali. We started our first setup in Mohali in 2016 and this is our third setup.
ਸੁਣ, ਪਿੱਛੇ ਕਰ camera.
ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਇਦਾਂ ਦੇ ਸੀਗੇ ਜਿਹੜੇ ਟਰੈਵਲ ਕਰਕੇ ਅੰਮ੍ਰਿਤਸਰ, ਗੁਰਦਾਸਪੁਰ ਜਾਂ ਤਰਨਤਾਰਨ ਵਾਲੀ ਬੈਲਟ ਤੋਂ ਮੋਹਾਲੀ ਜਾਂ ਲੁਧਿਆਣਾ ਸੈਟਅਪ ਜਾਂਦੇ ਸੀ। ਤੋਂ ਕਾਫੀ ਟਾਈਮ ਤੋਂ ਪੇਸ਼ੈਂਟਸ ਦੀ ਰਿਕੁਆਇਰਮੈਂਟ ਸੀਗੀ ਕਿ ਤੁਹਾਡਾ ਜਿਹੜਾ ਸੈਟਅਪ ਹੈਗਾ ਹੈ, ਇਹ ਸਰਵਿਸਿਜ਼ ਸਾਨੂੰ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਚਾਹੀਦੀਆਂ ਹੈਗੀਆਂ। ਤੇ ਪਿਛਲੇ 2 ਸਾਲ ਤੋਂ ਅਸੀਂ ਮਿਹਨਤ ਕਰਦੇ ਪਏ ਸੀਗੇ ਕਿ ਜਿਹੜੇ ਇਸ ਏਰੀਆ ਦੇ ਪੇਸ਼ੈਂਟਸ ਨੇ, ਜਿਹੜਾ ਟਰੈਵਲ ਕਰਕੇ ਸਾਡੇ ਕੋਲ ਆਉਂਦੇ ਨੇ, ਉਹਨਾਂ ਨੂੰ ਸਾਰੀ ਸਰਵਿਸਿਜ਼ ਵਿਦਇਨ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਹੀ ਪ੍ਰੋਵਾਈਡ ਕੀਤੀਆਂ ਜਾਣ। ਤੇ ਪਿਛਲੇ ਇੱਕ ਜਾਂ 2 ਸਾਲ ਤੋਂ ਜਿਹੜੀ ਅਸੀਂ ਮਿਹਨਤ ਕਰਦੇ ਪਏ ਸੀਗੇ, ਫਾਈਨਲੀ ਅੱਜ ਅਸੀਂ ਉਸ ਮੁਕਾਮ ਤੇ ਪਹੁੰਚ ਚੁੱਕੇ ਹਾਂ ਜਿੱਥੇ ਅੱਜ ਅਸੀਂ ਆਪਣੇ ਅੰਮ੍ਰਿਤਸਰ ਸੈਂਟਰ ਦੀ ਓਪਨਿੰਗ ਸੈਰੇਮਨੀ ਕਰਨ ਜਾ ਰਹੇ ਹਾਂ। ਤੇ with the blessing of Madam Jeevan Jot ji and Saini sir the blessings ਦੇ ਨਾਲ ਇਹ ਸਾਰਾ ਦਾ ਸਾਰਾ ਜਿਹੜਾ ਸੈਟਅਪ ਹੈਗਾ ਉਹ ਰੈਡੀ ਹੋਇਆ ਹੈ। ਐਂਡ ਅਗਲੇ 2 ਮਹੀਨੇ ਦੇ ਅੰਦਰ ਅਸੀਂ ਆਪਣਾ ਜਿਹੜਾ ਬਠਿੰਡਾ ਸੈਂਟਰ ਹੈਗਾ, ਉਹਦੀ ਵੀ ਓਪਨਿੰਗ ਸੈਰੇਮਨੀ ਕਰਨ ਜਾ ਰਹੇ ਹਾਂ। ਤੇ ਸਾਨੂੰ ਸਾਰਿਆਂ ਦੀ ਬਲੇਸਿੰਗ ਚਾਹੀਦੀਆਂ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ, ਤੁਹਾਡਾ ਸਾਥ ਚਾਹੀਦਾ ਹੈਗਾ, ਸੋ that ਜੋ ਵੀ ਅਸੀਂ ਸਰਵਿਸਿਜ਼ ਆਪਣੇ ਪੇਸ਼ੈਂਟ ਨੂੰ ਇੱਕ ਅੱਛਾ, ਇੱਕ cost effective and premium treatment ਜਿਹੜਾ ਹੈਗਾ ਉਹ ਪ੍ਰੋਵਾਈਡ ਕਰ ਸਕੀਏ। ਅੰਮ੍ਰਿਤਸਰ ਦੇ ਸਾਰੇ ਜਿੰਨੇ ਨਿਵਾਸੀ ਨੇ, ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਐਂਡ welcome ਕਰਦੇ ਹਾਂ। ਅੱਜ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਸ਼ਾਕਿਰਨ IVF ਦਾ ਤੀਸਰੇ ਸੈਂਟਰ ਦੀ ਓਪਨਿੰਗ ਕਰਨ ਜਾ ਰਹੇ ਹਾਂ। ਆਸ਼ਾਕਿਰਨ IVF 2016 ਤੋਂ ਜਿੰਨੇ ਵੀ ਇਨਫਰਟਾਈਲ ਪੇਸ਼ੈਂਟਸ ਨੇ, ਉਹਨਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ। ਸ਼ੁਰੂਆਤ 2016 ਖਰੜ ਮੋਹਾਲੀ ਤੋਂ ਹੋਈ ਸੀਗੀ। ਗ੍ਰੈਜੂਅਲੀ ਹੌਲੀ ਹੌਲੀ ਕਰਦੇ ਅਸੀਂ ਲੁਧਿਆਣੇ ਤੱਕ ਪਹੁੰਚੇ। ਲੁਧਿਆਣੇ ਤੋਂ ਬਾਅਦ ਅੰਮ੍ਰਿਤਸਰ, ਜਿਹਨੂੰ ਗੁਰੂ ਦੀ ਨਗਰੀ ਵੀ ਆਖਿਆ ਜਾਂਦਾ ਹੈ, ਅੱਜ ਤੀਸਰੇ ਸੈਂਟਰ ਦੀ ਓਪਨਿੰਗ ਕਰਨ ਜਾ ਰਹੇ ਹਾਂ। ਤੇ ਆਉਣ ਵਾਲੇ 2 ਮਹੀਨੇ ਦੇ ਵਿੱਚ ਸਾਡਾ ਜਿਹੜਾ ਚੌਥਾ ਸੈਂਟਰ ਹੈਗਾ, ਉਹਦੀ ਓਪਨਿੰਗ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਕਰਨ ਜਾ ਰਹੇ ਹਾਂ ਜੀ।
Of all, thank you everybody. ਅੱਜ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਜੋ ਸਾਡੀ ਖੁਸ਼ੀ ਸ਼ਰੀਕ ਹੋਣ ਲਈ ਸਾਡੇ ਨਾਲ ਆ ਕੇ ਰਲੇ ਹੋ ਤੇ ਸਾਨੂੰ ਵਿਸ਼ਿਜ਼ ਦੇ ਰਹੇ ਹੋ। ਤੇ ਅਸੀਂ ਇਸ ਆਸ਼ਾਕਿਰਨ IVF ਦੇ ਨਾਲ ਆਪਣੇ ਉਨ ਕਪਲਸ ਨੂੰ ਜੋ ਮਾਂ-ਬਾਪ ਬਣਨ ਤੋਂ ਵਾਂਝੇ ਨੇ, ਉਹਨਾਂ ਦੇ ਲਈ ਇੱਕ ਸਰਵਿਸ ਦੇ ਤੌਰ ਤੇ ਇੱਕ ਸੈਂਟਰ ਲੈ ਕੇ ਆਏ ਨੇ, ਜਿੱਥੇ ਸਟੇਟ ਆਫ ਆਰਟ ਟੈਕਨੋਲੋਜੀ ਦੇ ਨਾਲ ਅਸੀਂ ਹਰ ਤਰੀਕੇ ਦਾ ਇਲਾਜ ਇੱਕੋ ਹੀ ਛੱਤ ਥੱਲੇ ਕਰਨ ਦੀ ਪੋਸਿਬਿਲਿਟੀ ਹੈਗੀ। ਐਂਡ we promise you ਕਿ ਅਸੀਂ world class treatment within an economical cycle packages ਅਸੀਂ ਤੁਹਾਨੂੰ ਹਰ ਤਰੀਕੇ ਦੀ ਫੈਸਿਲਿਟੀ ਦੇਣ ਦੀ ਸ਼ਮਤਾ ਰੱਖਦੇ ਨੇ। ਤੇ ਤੁਹਾਡਾ ਜੋ ਭਰੋਸਾ ਸਾਡੇ ਉੱਤੇ ਪਿਛਲੇ 7-8 ਸਾਲਾਂ ਤੋਂ ਬਣਿਆ ਹੋਇਆ ਹੈ, ਉਮੀਦ ਕਰਦੇ ਹਾਂ ਇਸ ਸੈਂਟਰ ਨਾਲ ਉਹ ਭਰੋਸਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਨਾਲ ਵਧੂਗਾ ਤੇ ਉਹ ਪਿਆਰ ਬਰਕਰਾਰ ਰਹੂਗਾ। ਧੰਨਵਾਦ।
ਦੇਖੀਏ, IVF ਜੋ ਇੱਕ ਪ੍ਰੋਸੈਸ ਹੈਗਾ, ਇੱਕ ਤਰੀਕਾ ਹੈਗਾ ਪ੍ਰੈਗਨੈਂਸੀ ਅਚੀਵ ਕਰਨ ਦਾ। ਇਹ ਕੋਈ ਇਹ ਨਹੀਂ ਹੈਗਾ ਕਿ ਅਸੀਂ ਜਾਦੂ ਕੀਤਾ ਤੇ 100% ਸਾਈਕਲ ਰਿਜ਼ਲਟਸ ਹੋਣਗੇ, ਬਟ ਅਸੀਂ ਇੰਨਾ ਕਹਿ ਸਕਦੇ ਹਾਂ ਕਿ we are delivering consistently around 50% plus results in our IVF lab for past 8 years. ਉਹਦੇ ਵਿੱਚ ਮਿਹਨਤ right from my security guard to my sweeper to my clinician to my pharmacy ਤੇ my team, everybody is working wholeheartedly, ਤਾਂ ਜਾ ਕੇ ਉਹ ਚੇਨ ਰਿਐਕਸ਼ਨ ਸਾਨੂੰ 50% ਟੱਚ ਕਰਨ ਦਿੰਦਾ ਹੈਗਾ। ਪੈਨ ਗਲੋਬ ਇਸ ਤੋਂ ਵੱਧ ਰਿਜ਼ਲਟਸ ਕੋਈ ਪ੍ਰੋਮਿਸ ਨਹੀਂ ਕਰ ਸਕਦਾ ਤੇ ਜੋ ਟੈਕਨੋਲੋਜੀ ਪੋਸੀਬਲ ਹੈਗੀ, ਉਹ ਸਾਰੀ ਟੈਕਨੋਲੋਜੀ ਅਸੀਂ ਇਸ ਸੈਂਟਰ ਤੇ ਲੈ ਕੇ ਆਏ ਆ, ਜਿਹਦੇ ਨਾਲ ਸਾਡੇ ਮਰੀਜ਼ਾਂ ਨੂੰ ਹਰ ਤਰੀਕੇ ਦੀ ਫੈਸਿਲਿਟੀ ਅਵੇਲੇਬਲ ਹੋ ਸਕੇ।
ਮੈਮ, ਪੰਜਾਬ 'ਚ ਕਿੰਨੇ
ਸਾਰਿਆਂ ਤੋਂ ਪਹਿਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੇਟ ਵੀ ਕਰਦੇ ਰਹੇ ਔਰ ਇੰਨੀ ਵੱਡੀ ਗਿਣਤੀ 'ਚ ਤੁਸੀਂ ਅੱਜ ਇੱਥੇ ਪਹੁੰਚੇ ਵੀ ਹੋਏ ਹੋ। ਅੰਮ੍ਰਿਤਸਰ ਵਾਸੀਆਂ ਲਈ ਬਹੁਤ ਚੰਗੀ ਇੱਕ ਖਬਰ ਹੈ ਔਰ ਸਾਡੇ ਜਿਹੜੇ ਇੱਥੇ ਨੇ ਆਸ਼ਾਕਿਰਨ IVF centre ਜਿਹੜਾ ਹੈਗਾ, ਉਹਨਾਂ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਸੈਂਟਰ ਖੋਲ੍ਹਿਆ ਹੈ। ਸੋ ਮੇਰੇ ਨਾਲ ਡਾਕਟਰ ਜਗਜੀਤ ਨੇ, ਮੈਡਮ ਬੈਠੇ ਹੋਏ ਨੇ ਮੇਰੇ ਕੋਲੇ। ਸੋ ਖੁਸ਼ੀ ਦੀ ਗੱਲ ਇਹ ਹੈ ਕਿ ਪਿਛਲੇ 7 ਸਾਲ, 7 ਸਾਲ ਦਾ ਜਿਹੜਾ ਇੱਕ ਡਿਊਰੇਸ਼ਨ ਹੈ, ਕੋਈ ਬਹੁਤ ਲੰਬਾ ਡਿਊਰੇਸ਼ਨ ਨਹੀਂ ਹੈ, ਪਰ 7 ਸਾਲ ਦੇ ਸਮੇਂ ਦੇ ਵਿੱਚ ਇਹਨਾਂ ਨੇ ਇੱਥੇ ਤੀਸਰਾ ਸੈਂਟਰ ਖੋਲ੍ਹਿਆ ਹੈ। ਪਹਿਲਾ ਸੈਂਟਰ ਜਿਹੜਾ ਇਹਨਾਂ ਦਾ ਮੋਹਾਲੀ ਵਿੱਚ ਕੰਮ ਕਰ ਰਿਹਾ, ਜਿੱਥੇ ਬਹੁਤ ਅੱਛਾ ਪਰਫਾਰਮ ਉਹਨਾਂ ਨੇ ਕੀਤਾ, ਔਰ ਸੈਕਿੰਡ ਸੈਂਟਰ ਲੁਧਿਆਣੇ ਖੋਲ੍ਹਿਆ ਗਿਆ ਔਰ ਲੋਕਾਂ ਦੀ ਮੰਗ ਦੇ ਉੱਤੇ ਹੁਣ ਇੱਕ ਸੈਂਟਰ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਖੋਲ੍ਹਿਆ ਗਿਆ। ਔਰ ਜੋ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਵਿਦਇਨ 2 ਮੰਥਸ ਜਿਹੜਾ ਫੋਰਥ ਸੈਂਟਰ ਹੈ ਉਹ ਬਠਿੰਡੇ ਖੋਲ੍ਹਿਆ ਜਾਏਗਾ। ਸੋ ਮੈਂ ਉਮੀਦ ਕਰਦੀ ਹਾਂ ਕਿ ਸਾਡੇ ਮਾਝਾ ਬੈਲਟ ਜਿਹੜੀ ਹੈਗੀ ਆ, ਉਹਦੇ ਵਿੱਚ ਜਿਹੜੇ ਕਪਲਸ ਜਿਹੜੇ ਨੇ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਰੀਜ਼ਨ ਦੇ ਕਰਕੇ ਉਹਨਾਂ ਦੇ ਘਰੇ ਔਲਾਦ ਨਹੀਂ ਹੈ, ਉਹਨਾਂ ਲਈ ਇੱਕ ਬਹੁਤ ਵਧੀਆ ਵੱਡੀ ਖੁਸ਼ਖਬਰੀ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਉਹ ਸਾਰੇ ਜਣੇ ਇਹਦਾ ਫਾਇਦਾ ਲੈਣਗੇ। ਔਰ ਨਾਲ ਹੀ ਸਾਡੇ ਸਾਰਿਆਂ ਦੀਆਂ ਸ਼ੁਭਕਾਮਨਾਵਾਂ ਨੇ, ਸਮੁੱਚੀ ਜਿਹੜੀ ਆਸ਼ਾਕਿਰਨ ਟੀਮ ਹੈ ਉਹਨਾਂ ਨੂੰ ਸਾਡੀਆਂ ਦੁਆਵਾਂ ਸ਼ੁਭਕਾਮਨਾਵਾਂ ਨੇ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੀ ਚੰਗਾ ਕੰਮ ਕਰਦੇ ਰਹਿਣ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਹਨਾਂ ਦੇ ਹੋਰ IVF centre ਜਿਹੜੇ ਪੂਰੇ ਪੰਜਾਬ ਦੇ ਵਿੱਚ ਖੁੱਲ੍ਹਣ।
ਮੈਮ, ਤੁਸੀਂ ਖੁਦ ਪੈਡ ਵੂਮਨ ਦੇ ਨਾਮ ਨਾਲ ਜਾਣੇ ਜਾਂਦੇ ਹੋ, ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ ਸੀਗਾ। ਤੁਹਾਨੂੰ ਕੀ ਲੱਗਦਾ ਹੈ, ਵਾਕਈ ਇਹ ਵਧੀਆ ਉਪਰਾਲਾ ਹੈਗਾ ਹੈ? ਪੂਰੇ ਪੰਜਾਬ ਭਰ ਦੇ ਵਿੱਚ ਹੋਰ ਸੈਂਟਰ ਖੋਲ੍ਹਣੇ ਚਾਹੀਦੇ ਇਹਦੇ ਨਾਲ ਦੇ ਜਾਂ ਹੋਰ ਐਸੋਸੀਏਸ਼ਨ ਅੱਗੇ ਆਉਣੀਆਂ ਚਾਹੀਦੀਆਂ?
ਦੇਖੋ, ਇਸ ਤਰ੍ਹਾਂ ਹੈਗਾ ਕਿ ਐਜ਼ ਆਫ ਨਾਓ ਜਦੋਂ ਆਸ਼ਾਕਿਰਨ ਜਿਹੜਾ ਨਾਮ ਹੈਗਾ ਨਾ, ਜਦੋਂ ਜਿਹੜੇ ਕਪਲਸ ਇਹ ਸਾਰੇ ਉਹਦੇ ਵਿੱਚੋਂ ਨਿਕਲ ਰਹੇ ਹੁੰਦੇ ਆ ਕਿ ਔਲਾਦ ਚਾਹੁੰਦੇ ਨੇ, ਕਿਸੇ ਨਾ ਕਿਸੇ ਰੀਜ਼ਨ ਕਰਕੇ ਹੋ ਨਹੀਂ ਜਦੋਂ ਪਾਉਂਦੀ ਹੈ, ਤੇ ਜਿੱਥੋਂ ਵੀ ਕਿਸੇ ਨੂੰ ਇੱਕ ਛੋਟੀ ਜਿਹੀ ਆਸ਼ਾ ਦੀ ਉਮੀਦ ਕਿਰਨ ਦਿਖਦੀ ਹੈ, ਉਹ ਜ਼ਰੂਰ ਜਾਂਦੇ ਨੇ। ਸੋ ਜਿਹੜੇ ਵੀ ਸੈਂਟਰ ਚੰਗਾ ਕੰਮ ਕਰਦੇ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਔਰ ਹਾਂਜੀ, ਜਿਵੇਂ ਤੁਸੀਂ ਦੱਸਿਆ ਕਿ ਪੈਡ ਵੂਮਨ ਦੇ ਤੌਰ ਤੇ ਮੈਂ ਕੰਮ ਕਰਦੀ ਰਹੀ ਹਾਂ, ਪਰ ਸਾਡਾ ਖਾਣ ਪੀਣ ਇਸ ਤਰ੍ਹਾਂ ਦਾ ਹੋ ਗਿਆ ਕਿ ਸਾਨੂੰ ਅੱਜ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈ ਰਹੀ ਹੈ। ਪੈਣੀ ਚਾਹੀਦੀ ਨਹੀਂ, ਪਰ ਸ਼ਾਇਦ ਅਸੀਂ ਨੇਚਰ ਤੋਂ ਦੂਰ ਹੋ ਚੁੱਕੇ ਹਾਂ, ਸੋ ਸਾਨੂੰ ਇਹ ਚੀਜ਼ ਪਛਾਣਨ ਦੀ ਜ਼ਰੂਰਤ ਹੈ। ਸੋ ਮੈਂ ਫਿਰ ਤੋਂ ਇੱਕ ਵਾਰ ਸਾਰੀ ਟੀਮ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ। Thank you so much.